ਠੀਕ ਹੈ।
ਆ ਦਿਖਾਇਆ ਨਾ, ਦਿਖਾ ਆਹ ਟੀਕੇ ਨਿਕਲੇ ਨੇ।
ਤੂੰ ਲਾਂਦਾ ਸੀ?
ਇਹ ਅਸੀਂ ਖੜੇ ਰਿਸ਼ੀ ਕਲੋਨੀ, ਸ਼ਗਨ ਵਿਹਾਰ ਨਿਰਮਾ। ਟੀਕੇ ਲੈਣਾ?
ਹਾਂਜੀ, ਮੈਂ ਟੀਕੇ ਲਾਉਂਦਾ।
ਟੀਕੇ ਲਾਉਂਦਾ। ਤੇ ਰਾਤ ਇਹ ਕਾਰਾਂ ਕਿਉਂ ਭੰਨੀਆਂ ਤੈਨੇ? ਕੀ ਰੰਜਿਸ਼ ਸੀਗੀ? ਤੇ ਜਿਹੜੀਆਂ ਤੈਨੇ ਪੰਜ ਕਾਰਾਂ ਤੋੜੀਆਂ ਰਾਤ, ਉਹ ਕਿਉਂ ਤੋੜੀਆਂ?
ਇਹ ਮੈਂ ਤਾਂ ਘਰ ਤੋਂ ਬਾਹਰ ਨਿਕਲਿਆ ਹੀ ਨਹੀਂ।
ਤੇ ਹੁਣ ਇਸ ਘਰ ਦੇ ਵਿੱਚ ਤੁਸੀਂ ਕੰਧ ਟੱਪ ਕੇ ਕਿਉਂ ਚੜੇ ਸੀਗੇ? ਇਹਨਾਂ ਨੇ ਪਰਸੋਂ 3 ਦਿਨ ਪਹਿਲਾਂ ਵੀ ਇੱਥੇ ਸ਼ਗਨਵਾਨ ਨੀਲਮਾ ਵਿਹਾਰ ਦੇ ਵਿੱਚ ਆ ਦੋ ਜਣੇ ਨੇ ਔਰ ਇਹਨਾਂ ਦੇ ਕੋਲੋਂ ਸਮੈਕ ਤੇ ਛੁਰੇ, ਉਹ ਦਿਖਾਇਓ ਸਮੈਕ, ਉਹ ਛੁਰੇ ਦਿਖਾਇਓ, ਛੁਰੇ, ਛੁਰੇ ਕਿੱਥੇ ਆ? ਤੇ ਆ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਤੇ ਇਹਨਾਂ ਨੂੰ ਮੌਕੇ ਤੇ ਇੱਥੇ ਬੁਲਾਇਆ ਤੇ ਆਹ ਛੁਰੇ ਇਹਨਾਂ ਦੇ ਕੋਲੋਂ ਨਿਕਲੇ। ਸਮੈਕ ਦਿਖਾਓ, ਸਮੈਕ ਦਿਖਾਇਓ।
ਆ ਛੁਰਾ ਦੇ।
ਆਹ ਛੁਰਾ ਦੇਖੋ।
ਅੰਦਰ ਵੀ ਦੇਖੋ।
ਪਤਾ ਨਹੀਂ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਉਹ ਕਿੱਥੇ ਸਮੈਕ, ਕਿੱਥੇ ਸਮੈਕ ਦਿਖਾਓ।
ਆਹ ਸਮੈਕ ਵੀ ਇਹਦੇ ਵਿੱਚ ਹੀ ਹੈ।
ਤੇ ਆਹ ਨਸ਼ੇ ਵਾਲੀਆਂ ਗੋਲੀਆਂ ਦਿਖਾਓ।
ਜਾ ਕੇ ਆ ਗਏ ਪਹਿਲਾਂ। ਅਜੇ ਤੁਹਾਡੇ ਘਰ ਵੀ ਆਇਆ ਹੈ।
ਆਹ ਸਮੈਕ ਹੈ ਜੀ।
ਆ ਪੁੜੀ ਹੈ, ਪਾਊਡਰ ਹੈ, ਵਾਈਟ ਪਾਊਡਰ।
ਇਹਨਾਂ ਕੋਲ ਪੂੜੀ ਨਿਕਲੀ ਹੈ। ਤੇ ਆਹ ਨਸ਼ੇ ਦੀਆਂ ਗੋਲੀਆਂ ਨੇ। ਆ ਇਸ ਸੁੰਨੇ ਸਾਨੇ ਘਰ ਦੇ ਵਿੱਚ ਇਹਨਾਂ ਨੇ ਅੱਜ ਦਾਖਲ ਹੋਏ ਸੀਗੇ ਤੇ ਇਸ ਘਰ ਦਾ ਇਹਨਾਂ ਨੇ ਦੇਖੋ ਕੀ ਹਾਲ ਕੀਤਾ ਇਹ। ਔਰ ਇਸ ਤੋਂ 3 ਦਿਨ ਪਹਿਲਾਂ ਵੀ ਇਹਨਾਂ ਨੇ ਸ਼ਗਨ ਵਿਹਾਰ ਦੇ ਵਿੱਚ ਰਿਸ਼ੀ ਕਲੋਨੀ ਗ੍ਰਾਮ ਪੰਚਾਇਤ ਚੌੜਾ ਪਿੰਡ ਦੇ ਨਾਲ।
ਲੈ ਕੇ ਤੇ ਪਿੱਛੇ ਲੈ ਕੇ ਜਾ ਰਹੇ ਸੀ ਕਿ ਸਾਡੇ ਵਾਲਾ ਬੈਗ।
ਇਹ ਤੁਹਾਡਾ ਘਰ ਹੈ ਜੀ? ਤੁਸੀਂ
ਸਾਡੇ ਬੈਗ ਦੇ ਵਿੱਚ ਇਹਨਾਂ ਦਾ ਸਮਾਨ ਹੈ, ਸਾਡਾ ਸਮਾਨ ਪਾਇਆ ਹੋਇਆ ਜੀ।
ਅੱਛਾ।
ਚੱਕ ਕੇ ਲੈ ਕੇ ਜਾ ਰਹੇ ਆਪਣੇ ਬੱਚੇ ਵਾਸਤੇ ਆਪਣੇ।
ਆ ਦੇਖੋ ਇਹਨਾਂ ਦੇ ਘਰ ਦਾ ਹਾਲਾਤ ਦੇਖੋ, ਇਹਨਾਂ ਨੇ ਕੀ ਕੀਤੇ ਨੇ। ਆਹ ਦਰਵਾਜ਼ਾ ਤੋੜ ਕੇ ਇਹਨਾਂ ਨੇ ਅੰਦਰ ਲੁੱਟ ਖੋਹ ਕਰੀ ਹੈ। ਕਿੱਥੇ ਤਾਂ ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਮੁਕਤ ਕਰਤਾ। ਆਹ ਦੇਖੋ ਅਲਮਾਰੀ ਦਾ ਹਾਲ ਦੇਖੋ, ਇਹਨਾਂ ਨੇ ਆਹ ਬੈੱਡ ਤੱਕ ਖੋਲੇ ਹੋਏ ਨੇ, ਬੈੱਡ ਖੋਲੇ ਨੇ, ਅਲਮਾਰੀ ਦਾ ਹਾਲ ਦੇਖੋ, ਸਭ ਤਹਿਸ ਨਹਿਸ ਕੀਤਾ ਹੋਇਆ ਇਹਨਾਂ ਨੇ। ਇਹਨਾਂ ਨੇ ਕੱਲ ਰਾਤ ਪੰਜ ਕਾਰਾਂ ਤੋੜੀਆਂ, ਕਾਰਾਂ ਦੇ ਸ਼ੀਸ਼ੇ ਤੋੜੇ, ਉੱਥੋਂ ਜੋ ਕੁਝ ਇਹਨਾਂ ਨੂੰ ਅੰਦਰੋਂ ਮਿਲਿਆ ਉਹਦੀ ਲੁੱਟ ਖੋਹ ਕਰੀ।
ਇਸ ਵਾਰ ਦੇਖੀ ਕਾਦੀ ਆ, ਆਇਆ ਤਾਂ ਆਪਣਾ।
ਆ ਵੀ ਇੱਕ ਘੜੀ ਦੇਖੋ।
ਹਾਂਜੀ ਹਾਂਜੀ, ਇਹ ਸਾਰੇ
ਘਰ ਦਾ ਇਹਨਾਂ ਨੇ ਬੁਰਾ ਹਾਲ ਕਰਿਆ।
ਪਾਊਡਰ।
ਆਹ ਦਿਖਾਇਓ ਪਾਊਡਰ।
ਹਾਂਜੀ, ਇਹ ਡਰੱਗ।
ਇਹਨਾਂ ਦੇ ਬੈਗ ਦੇ ਵਿੱਚੋਂ ਨਿਕਲੇ?
ਹਾਂਜੀ।
ਦਿਖਾਓ ਜਰਾ।
ਇਹ ਇਹਨਾਂ ਦੇ ਸਮਾਨ ਦੇ ਵਿੱਚ।
ਆਹ ਦੇਖੋ ਜੀ, ਹੋਰ ਨਿਕਲ ਰਿਹਾ ਸਮੈਕ, ਆਹ ਸਮੈਕ ਨਿਕਲ ਰਿਹਾ। ਇਹਨਾਂ ਦੇ ਘਰ ਦਾ ਬੈਗ ਚੋਰੀ ਕਰਕੇ ਇਹਦੇ ਵਿੱਚ ਹੀ ਲੁੱਟ ਦਾ ਸਮਾਨ ਪਾ ਕੇ ਲੈ ਕੇ ਜਾ ਰਹੇ ਸੀ। ਆਹ ਹੋਰ।
ਹਾਂ, ਇਹ ਵੀ ਇਹਨਾਂ ਦਾ ਹੀ ਹੈ।
ਇਹ ਵੀ ਇਹਨਾਂ ਦਾ ਹੀ ਹੈ?
ਹਾਂਜੀ, ਇਹਨਾਂ ਦਾ ਹੀ ਹੈ ਇਹ। ਇਹ ਸਾਡਾ ਨਹੀਂ ਹੈਗਾ। ਜਨਾਨੀ ਜਨਾਨੀ ਸੀ। ਆਹ ਕਮੀਜ਼ ਆਪਣੀ ਆ ਇਹ ਦੇਖ, ਇਹ ਕਮੀਜ਼ ਆਪਣੀ ਨਵੀਂ ਹੈ।
ਇਹ ਹਾਲਾਤ ਨੇ ਜੀ ਪੰਜਾਬ ਦੇ, ਜਿੱਥੇ ਪੰਜਾਬ ਸਰਕਾਰ ਨਸ਼ਾ ਛੁਡਾਊ ਮੁਹਿੰਮ ਇੱਕ ਚਲਾ ਰਹੀ ਹੈ ਔਰ ਗੁੰਡਿਆਂ ਤੇ ਕਹਿੰਦੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਤਾਂ ਸ਼ਰੇਆਮ ਦਿਖ ਰਿਹਾ ਹੈ ਇਹ ਮੰਜ਼ਰ। ਸਮੈਕ ਹੈ ਜੀ, ਇਹਦੇ ਨਾਲ ਦੀ ਇੱਕ ਪੂੜੀ ਭਰੀ ਹੋਈ ਇਹਨਾਂ ਦੇ ਕੋਲ ਹੈ।
ਇਹਦੇ ਗੋਲੀਆਂ।
ਲਓ ਫੜੋ।
ਕਿੰਨੇ ਦਾ ਬੈਗ ਹੈ ਇਹ?
ਇਹ ਗੋਲੀਆਂ ਕਿੱਥੋਂ
ਕੱਪੜੇ ਇਹਨਾਂ ਦੇ ਆ।
ਇਹਨਾਂ ਦੇ ਬੈਗ ਚੋਂ?
ਹਾਂ, ਇਹਨਾਂ ਦੇ।
ਹਾਂ।
ਆਹ ਸਮੈਕ ਅੱਜ ਪਹਿਲੀ ਵਾਰ ਦੇਖ ਰਿਹਾ ਵੀ ਐਦਾਂ ਦੀ ਹੁੰਦੀ ਆ। ਆਹ ਦੇਖੋ ਤੁਸੀਂ ਵੀ, ਪਟਿਆਲੇ ਦੇ ਵਿੱਚ ਸ਼ਗਨ ਵਿਹਾਰ ਰਿਸ਼ੀ ਕਲੋਨੀ ਗ੍ਰਾਮ ਪੰਚਾਇਤ ਦੇ ਵਿੱਚ ਇੱਥੇ ਚੋਰੀ ਕਰਦੇ ਦੋ ਬੰਦੇ ਘਰ ਦੇ ਵਿੱਚ ਵੜ ਗਏ ਸੀਗੇ, ਉਹਨਾਂ ਨੂੰ ਫੜਿਆ। ਕਰੋ ਜੀ ਸ਼ੇਅਰ ਵੱਧ ਤੋਂ ਵੱਧ। ਕਿੱਥੇ ਪੁਲਿਸ ਵਾਲੇ ਕਿੱਥੇ ਨੇ? ਆ ਫੜਾ ਕੇ ਸਮੈਕ ਹੋਰ ਫੜੋ। ਬਾਕੀ ਦਿਖਾਉਂਦੇ ਆ ਵੀ ਕਿੰਨੀ ਕੁ ਬਰਾਮਦਗੀ ਦਿਖਾਉਂਦੇ ਨੇ। ਆ ਵੀ ਫੜ ਨਸ਼ੇ ਦੀਆਂ ਗੋਲੀਆਂ, ਫੜਾ ਪੁਲਿਸ ਵਾਲਿਆਂ ਨੂੰ। ਕੋਈ ਨਾ, ਸਰਪੰਚ ਨੂੰ ਫੜਾ ਦਿੰਦਾ। ਭਰਾਵੋ, ਆਪ ਖੁਦ ਆਪਣੇ ਘਰ ਦੀ ਆਸ-ਪਾਸ ਦੀ ਖੁਦ ਨਿਗਰਾਨੀ ਰੱਖੋ। ਇਹ ਨਹੀਂ ਹੈ ਵੀ ਅੱਜ ਪਤਾ ਹੈ ਆਪਾਂ ਨੂੰ ਸ਼ਰੇਆਮ ਵੀ ਸਮਾਜ ਦੇ ਵਿੱਚ ਕਿਹੜੇ ਬੰਦੇ ਨਸ਼ੇੜੀ ਨੇ, ਕਿਹੜੇ ਗਲਤ ਅਨਸਰ ਨੇ, ਇਹ ਤੁਰੇ ਫਿਰਦੇ ਨੇ, ਤੇ ਆਪਾਂ ਕਈ ਵਾਰ ਇਗਨੋਰ ਕਰ ਦਿੰਦੇ ਆ ਵੀ ਛੱਡੋ, ਆਪਣਾ ਕੀ ਵਿਗਾੜ ਰਹੇ ਨੇ, ਆਪਣਾ ਤਾਂ ਨਹੀਂ ਹਜੇ ਕੋਈ ਨੁਕਸਾਨ ਕੀਤਾ। ਕਹਿੰਦੇ ਵੀ ਜਦੋਂ ਘਰ 'ਚ ਅੱਗ ਲੱਗਦੀ ਹੈ ਤਾਂ ਇਹ ਅੱਗ ਕਦੇ ਨਾ ਕਦੇ, ਜਿਹੜੇ ਸਮਾਜ ਦੇ ਵਿੱਚ ਅੱਗ ਲੱਗਦੀ ਹੈ ਤਾਂ ਕਦੇ ਨਾ ਕਦੇ ਘਰ ਸਾਰਿਆਂ ਦੇ ਜ਼ਬਤ ਦੇ ਵਿੱਚ ਆਉਂਦੇ ਨੇ। ਹੁਣ ਇਹ ਦੋ ਨੂੰ ਤਾਂ ਅਸੀਂ ਫੜਾਤਾ, ਬਾਕੀ ਅੱਗੇ ਦੇਖਦੇ ਹਾਂ ਪੁਲਿਸ ਦੀ ਕਾਰਵਾਈ।
ਆਂਟੀ, ਮੈਂ ਹੁਣ ਕਹਿੰਦੀ ਕਹਿ ਰਹੀ ਹਾਂ, ਮੈਂ ਕਿਹਾ ਮੰਮੀ ਚੱਲੋ, ਕਹਿੰਦੇ ਚੋਰ, ਕਹਿੰਦੇ ਦੁਬਾਰਾ ਚੋਰ, ਉਹੀ ਕੰਮ ਹੋਇਆ ਸੀ ਇਹਨੇ ਇਹ ਕਹਿੰਦੇ ਮੰਮੀ ਉਹਦੇ ਅੰਦਰ ਵੜ ਗਏ, ਕਹਿੰਦਾ ਮੈਂ ਚੱਲ ਦੇਖਾਂ ਇਹਨਾਂ ਨੂੰ।
ਪੁਲਿਸ ਦੀ ਕਾਰਵਾਈਆਂ ਦਾ ਆਪਾਂ ਨੂੰ ਪਤਾ ਹੀ ਆ ਵੀ ਇਹੋ ਜਿਹੇ ਨਸ਼ੇੜੀਆਂ ਨੂੰ ਜਿਹੜੇ ਆਦੀ ਹੁੰਦੇ ਨੇ ਸਮੈਕ ਦੇ ਟੀਕੇ ਦੇ, ਇਹਨਾਂ ਨੂੰ ਛੱਡ ਦਿੰਦੀ ਆ ਵੀ, ਕਿਉਂਕਿ ਇਹਨਾਂ ਨੂੰ ਜਦੋਂ ਕਹਿੰਦੇ ਵੀ ਨਸ਼ਾ ਨਹੀਂ ਮਿਲਦਾ ਤੇ ਕਹਿੰਦੇ ਫਿਰ ਸਾਡੇ ਗਲ ਨਾ ਪੈ ਜਾਵੇ।
ਜਦ ਉਹਨਾਂ ਨੇ ਰੌਲਾ ਸੁਣਿਆ ਨਾ, ਟੱਪਣ ਲੱਗੇ, ਮੈਂ ਇੱਧਰ ਨੂੰ ਐਂਟ ਚੱਕ ਲਈ, ਇੱਧਰ ਨੂੰ ਮੇਰੇ ਘਰ ਵਾਲਾ, ਇੱਧਰ ਮੇਰੇ ਭਾਬੀ ਖੜ ਕੇ ਆ ਕੇ ਅਸੀਂ ਲੰਘਣ ਨਹੀਂ ਦਿੱਤਾ।
ਤੇ ਹੁਣ ਇਹਨਾਂ ਦਾ ਕੀ ਇਲਾਜ ਹੋਣਾ ਚਾਹੀਦਾ, ਤੁਸੀਂ ਆਪ ਦੇਖੋ।
ਚੜਨ ਲੱਗਿਆ, ਮੈਂ ਪਿੱਛੇ ਖਿੱਚ ਲਿਆ ਫਿਰ ਏਦਾਂ ਅੰਦਰ ਨੂੰ ਵੜ ਕੇ।
ਜਾਂ ਤਾਂ ਇਹ ਹੋਵੇ ਵੀ ਇਹਨਾਂ ਦੀਆਂ ਲੱਤਾਂ ਬਾਹਾਂ ਤੋੜ ਦੋ ਜਮਾਂ ਹੀ, ਬਿਲਕੁਲ ਨਕਾਰਾ ਕਰ ਦੋ ਵੀ ਕਿਸੇ ਜੋਗੇ ਨਾ ਰਹਿਣ, ਨਾ ਇਹ ਕਿਸੇ ਦੀਆਂ ਕੰਧਾਂ ਟੱਪਣ, ਨਾ ਇਹ ਚੋਰੀਆਂ ਚਕਾਰੀਆਂ ਕਰਕੇ ਭੱਜ ਸਕਣ।
ਮੈਂ ਸਿਰ ਪਾੜਦਾ ਉਹਦੇ ਇੰਚ ਮਾਰੀ ਮੁੜ ਕੇ।
ਜਾਗਰੂਕ ਰਹੋ ਤੇ ਕਰੋ ਫਿਰ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਪੰਜਾਬ ਸਰਕਾਰ ਤੱਕ ਜਿਹੜੀ ਹੈ,
ਉਹ ਤਾਂ ਉੱਪਰ ਚੜ ਕੇ ਮੈਂ ਦੋਨੇ ਲੱਤਾਂ ਤੇ ਫੜਿਆ, ਨੀਚੇ ਖਿੱਚ ਲਿਆ।
ਪੰਜਾਬ ਸਰਕਾਰ ਪ੍ਰਸ਼ਾਸਨ ਕਿਹੜਾ ਅੰਨਾ ਹੈ, ਇਹਨਾਂ ਨੂੰ ਵੀ ਪਤਾ ਹੈਗਾ। ਪਰ ਦਿਓ ਲਾਹਨਤਾਂ ਇਹਨਾਂ ਨੂੰ। ਨਸ਼ਾ ਮੁਕਤ ਪੰਜਾਬ ਇਹ ਕਰਨਗੇ, ਗੁੰਡਾ ਮੁਕਤ ਪੰਜਾਬ ਇਹ ਕਰਨਗੇ। ਸ਼ਰੇਆਮ ਸਮੈਕ ਤੇ ਛੁਰੇ ਲੈ ਕੇ ਜਿਹੜੇ ਇਹ ਲੋਕਾਂ ਦੇ ਘਰਾਂ 'ਚ ਵੜਦੇ, ਤਾਂ ਕਿ ਅਗਰ ਕੋਈ ਵਿਰੋਧ ਕਰਦਾ ਜਾਂ ਘਰਾਂ ਦੇ ਵਿੱਚ ਕੋਈ ਇਕਲੌਤੀ ਜਨਾਨੀਆਂ, ਲੇਡੀਜ਼ ਨੇ, ਤਾਂ ਉਹਨਾਂ ਦੇ ਉੱਪਰ ਇਹ ਵਾਰ ਕਰ ਸਕਣ। ਕਰੋ ਜੀ ਸ਼ੇਅਰ ਵੱਧ ਤੋਂ ਵੱਧ। ਧੰਨਵਾਦ।
ਹਾਂ, ਠੀਕ ਆ, ਠੀਕ ਹੈ।